ਅੱਧਾ ਪੌਣਾ ਘੰਟਾ ਹੋ ਗਿਆ ਲਗਾਤਾਰ ਚੱਲ ਰਹੀ। ਪੇਪਰ ਜਿਹੜਾ ਬਣਦਾ ਗਾ, ਪੇਪਰ ਵਾਸਤੇ ਸਟਾਕ ਇਹ ਕੀਤਾ ਹੁੰਦਾ ਗਾ, ਜਿਹੜਾ ਫੋਟੋ ਕਾਪੀ ਵਾਲਾ ਪੇਪਰ ਬਣਦਾ ਨਾ, ਏ ਫੋਰ ਪੇਪਰ, ਉਹਦੇ ਵਾਸਤੇ। ਤੇ ਪਰਮਾਤਮਾ ਵਾਹਿਗੁਰੂ ਭਲੀ ਕਰੇ ਵੀ ਕਿਸੇ ਦੀ ਜਾਨ ਨਾ ਗਈ ਹੋਵੇ। ਮੇਨ ਗੱਲ ਇਹ ਆ ਵੀ ਕਈ ਵਾਰੀ ਕੋਈ ਰਾਖੀ ਦੇ ਉੱਤੇ ਜਿੱਦਾਂ ਗਾਰਡ ਵਗੈਰਾ ਹੁੰਦੇ ਨੇਗੇ, ਜਾਂ ਕੋਈ ਵੀਰ ਭਰਾ ਕੋਈ ਇੱਥੇ ਕੰਮ ਕਰ ਰਿਹਾ ਹੋਵੇ, ਕਿਉਂਕਿ ਚੱਲਦੀ ਵੀ ਇਹ ਚੌਵੀ ਘੰਟੇ ਆ ਨਾ, ਕਦੇ ਵੀ ਬੰਦ ਨਹੀਂ ਹੁੰਦੀ ਹੈਗੀ। ਇਹ ਚੌਵੀ ਘੰਟੇ ਇਹ ਫੈਕਟਰੀ ਚੱਲਦੀ ਰਹਿੰਦੀ ਹੈਗੀ। ਸੋ ਬਸ ਕਿਸੇ ਵੀਰ ਭਾਈ ਦੀ ਕੋਈ ਜਾਨੀ ਨੁਕਸਾਨ ਨਾ ਹੋਇਆ ਹੋਵੇ। ਤੇ ਬਹੁਤ ਭਿਆਨਕ ਅੱਗ ਲੱਗੀ ਸੀ। ਤਕਰੀਬਨ ਅੱਧੇ ਪੌਣੇ ਘੰਟੇ ਤੋਂ ਇਹ ਲਾਟਾਂ ਇਸੇ ਤਰ੍ਹਾਂ ਹੀ ਲਗਾਤਾਰ ਨਿਕਲ ਰਹੀਆਂ ਨੇ। ਇਹ ਤੋਂ ਵੀ ਜ਼ਿਆਦਾ ਵੱਡੀਆਂ ਲਾਟਾਂ ਸੀ, ਤੁਹਾਨੂੰ ਦੱਸਿਆ ਵੀ ਤੀਹ ਪੈਂਤੀ ਕਿਲੋਮੀਟਰ ਦੀ ਦੂਰੀ ਤੋਂ ਇਹ ਲਾਟਾਂ ਦਿਸਦੀਆਂ ਸੀਗੀਆਂ ਅਸਮਾਨ ਦੇ ਵਿੱਚ। ਇਸ ਹਿਸਾਬ ਦੀ ਇਹ ਅੱਗ ਲੱਗੀ ਹੋਣੀ ਹੈ, ਬਹੁਤ ਜ਼ਿਆਦਾ ਭਿਆਨਕ ਸੀ। ਵਾਹਿਗੁਰੂ ਮਿਹਰ ਕਰੇ ਵੀ ਕਿਸੇ ਦੀ ਜਾਨ ਨਾ ਗਈ ਹੋਵੇ ਬਸ, ਹੋਰ ਕੋਈ ਚੱਕਰ ਨਹੀਂ, ਕਿਉਂਕਿ ਤੂੜੀ ਤਾਂ ਪੰਜਾਬ ਦੇ ਵਿੱਚ ਵਾਧੂ ਆ, ਤੂੜੀ ਦਾ ਸਟਾਕ ਤਾਂ ਇਹ ਬਹੁਤ ਲੈ ਲੈਣਗੇ, ਪਰਾਲੀ ਵੀ ਬਹੁਤ ਇਕੱਠੀ ਹੋ ਜਾਊਗੀ, ਤੇ ਪਰ ਕਿਸੇ ਦੀ ਜਾਨ ਨਾ ਗਈ ਹੋਵੇ। ਮੇਨ ਗੱਲ ਇਹ ਹੈ ਵੀ ਕਿਸੇ ਦੀ ਜਾਨ ਨਾ ਗਈ ਹੋਵੇ, ਕਿਸੇ ਗਰੀਬ ਦਾ ਪਰਿਵਾਰ ਨਾ ਉੱਜੜ ਜੇ, ਕਿਸੇ ਦਾ ਘਰ ਨਾ ਉੱਜੜ ਜੇ। ਉਹ ਚੀਜ਼ਾਂ ਜਰਨੀਆਂ ਔਖੀਆਂ ਹੋ ਜਾਂਦੀਆਂ ਨੇਗੀਆਂ। ਬਹੁਤ ਭਿਆਨਕ, ਬਹੁਤ ਭਿਆਨਕ ਸੀ, ਕਿਉਂਕਿ ਇਹੀ ਜੀ ਅੱਗ ਜੇ ਤਾਂ ਮੀਂਹ।